ਇੱਕ ਸਿਨੈਰੀਓ ਜਿਹੜਾ Punjab ਦੇ ਵਿੱਚ ਬਣਿਆ ਹੋਇਆ, ਸਮਾਂ ਜਿਹੜੇ ਹਿਸਾਬ ਨਾਲ Punjab ਦੇ ਵਿੱਚ ਚੱਲ ਰਿਹਾ, ਵਾਰਦਾਤਾਂ ਚਾਹੇ Punjab ਦੇ ਵਿੱਚ ਹੁੰਦੀਆਂ ਨੇ ਜਾਂ ਹੋਰ, ਇੱਕ ਵੱਖਰੀ ਨਿਗਾਹ ਨਾਲ ਧੀਆਂ ਨੂੰ ਜਾਂ ਕੁੜੀਆਂ ਨੂੰ ਦੇਖਿਆ ਜਾਂਦਾ ਹੈ। ਅੱਜ ਦੇ ਸਮੇਂ ਨੇ ਰਾਹ ਦੇ ਵਿੱਚ ਰੋੜਾ ਬਣਨ ਦੀ ਕਦੇ ਕੋਸ਼ਿਸ਼ ਕੀਤੀ ਹੈ? ਹੂੰ।
ਸਾਡਾ ਨਾ ਤਾਂ ਵਿਰੋਧ ਹੋਇਆ ਤੇ ਨਾ ਹੀ ਕਿਸੇ ਨੇ ਸਾਨੂੰ ਰੋਕਿਆ।
ਹੂੰ। ਹੂੰ।
ਸਗੋਂ ਜੋ ਅਸੀਂ ਕੰਮ ਕਰਿਆ ਉਹਦੇ ਵਿੱਚ ਲੋਕਾਂ ਨੇ ਸਾਥ ਦਿੱਤਾ ਗਾ, ਵੱਧ ਚੜ੍ਹ ਕੇ ਸਾਥ ਦਿੱਤਾ ਗਾ।
ਹੂੰ।
ਆ ਪਿੱਛੇ ਅਸੀਂ ਛੋਟੇ sidhu ਦੀ ਲੋਹੜੀ ਮਨਾਈ ਹੈ, ਉਹ ਜਦ ਕਿ ਅਸੀਂ ਕਿਸੇ ਨੂੰ ਨਹੀਂ ਦੱਸਿਆ ਸੀਗਾ, ਅਸੀਂ ਪਰਿਵਾਰ ਦੇ ਵਿੱਚ ਹੀ ਰੱਖਿਆ ਸੀਗਾ, ਹਨਾ, ਵੀ ਅਸੀਂ ਜਦ 50-60 ਕੁ ਬੰਦੇ, ਸਾਡੀਆਂ ਆਪਦੀਆਂ ਕੁੜੀਆਂ ਆਪਦੇ ਮੁੰਡੇ, ਅਸੀਂ ਘਰੇ ਘਰੇ ਹੀ ਮਨਾਵਾਂਗੇ।
ਜੀ।
ਪਰ ਜਦੋਂ ਹੀ ਅਸੀਂ ਲੋਹੜੀ ਆਰੰਭ ਕਰੀ ਤਾਂ ਇੱਥੇ ਘੱਟੋ ਘੱਟ 2000 3000 ਕੁੜੀ ਦਾ ਇਕੱਠ ਹੋ ਗਿਆ। ਸਾਡੇ ਪਿੰਡ ਦੀ ਇੱਕ ਖਾਸੀਅਤ ਆ, ਮੇਰੇ ਮਤਭੇਦ ਹੋ ਸਕਦੇ ਨੇ ਕਿਸੇ ਤਰ੍ਹਾਂ ਦੇ ਕੋਈ ਵੀ, ਜਦੋਂ ਕੋਈ ਤਿੱਥ ਤਿਉਹਾਰ ਹੁੰਦਾ ਨਾ ਤਾਂ ਪਿੰਡ ਦਾ ਲੋਕ ਕੋਈ ਨਹੀਂ ਬੋਲਦਾ, ਸਾਥ ਦਿੰਦਾ ਗਾ।
ਹੂੰ। ਹੂੰ। ਇੱਕ ਆਮ ਗੱਲ ਆ ਜਿਹੜੀ Punjab ਦੇ ਵਿੱਚ ਲੋਕ ਇਹ ਵੀ ਗੱਲਾਂ ਕਰਦੇ ਆ ਕਿ ਇਹ ਨਚਾਰ ਬਣੇ ਹੋਏ ਆ, ਤੁਹਾਨੂੰ ਇਹ ਗੱਲਾਂ ਦਾ ਸਾਹਮਣਾ ਕਰਨਾ ਪਿਆ ਜਿਵੇਂ ਆਮ ਕਹਿੰਦੇ ਹੁੰਦੇ ਆ ਕੰਜਰ ਬਣੇ ਹੋਏ ਆ, ਕੰਜਰਪੁਣਾ ਕਰ ਰਹੇ ਆ?
ਅਸੀਂ ਉਸ ਤਰੀਕੇ ਨਾਲ ਚੱਲੇ ਹੋਏ ਨਾ, ਤੁਹਾਨੂੰ ਦੱਸਦੇ ਵੀ ਸਾਡੇ ਕੰਮ ਬਹੁਤ ਚੱਲ ਰਹੇ ਨੇ, ਹਨਾ।
ਹੂੰ।
ਤੇ ਕੋਈ ਇਹ ਤਾਂ ਹੈ ਨਹੀਂ ਵੀ ਮੈਂ ਕੋਈ ਕਲਾਕਾਰ ਬਣ ਗਿਆ ਪੈਸਾ ਕਮਾਉਣ ਦੇ ਲਈ ਬਣ ਗਿਆ, ਜਾਂ ਪੈਸਾ ਜੋੜ ਜੋੜ ਕੇ ਅਸੀਂ ਬਹੁਤ ਵੱਡੇ ਮਹਿਲ ਉਸਾਰ ਲਏ ਨੇ।
ਹੂੰ। ਹਾਲਾਂਕਿ ਅੱਜ ਕੱਲ੍ਹ ਗੱਲਾਂ ਚੱਲਦੀਆਂ ਨੇ।
ਹਾਂ, ਇਹ ਚੱਲਦੀਆਂ ਨੇ। ਮੰਨ ਲਓ ਕਿ ਜੋ ਕੋਈ ਪ੍ਰੋਗਰਾਮ ਕਰ ਲਾਂ ਮੈਂ, ਤਾਂ ਮੈਨੂੰ ਜ਼ਰੂਰਤ ਨਹੀਂ ਹੈਗੀ ਮੈਂ ਪਿੰਡ ਦੇ ਵਿੱਚ ਸੁਨੇਹਾ ਲਾਵਾਂ ਜਾਂ ਮੈਨੂੰ ਘਰ ਘਰ ਕਹਿਣ ਦੀ ਲੋੜ ਆ, ਬਸ ਮਾੜਾ ਜਿਹਾ ਲੋਕਾਂ ਤੱਕ ਖਬਰ ਪਹੁੰਚਣੀ ਚਾਹੀਦੀ ਤੇ ਬੜੇ ਹੱਕ ਨਾਲ ਆਉਂਦੇ ਨੇ।
ਤੀਆਂ ਨੂੰ ਲੈ ਕੇ ਅਕਸਰ Punjab ਦੇ ਵਿੱਚ ਇਹ ਵੀ ਲੋਕ ਆ ਜਿਹੜੇ ਗੱਲਾਂ ਕਰਦੇ ਨੇ ਕਿ ਤੀਆਂ ਦਾ ਜਿਹੜਾ ਤਿਉਹਾਰ Punjab ਦਾ ਨਹੀਂ ਹੈ।
ਹੁਣ ਜੇ ਆਪਾਂ ਇਹਦੇ ਉੱਤੇ ਚਰਚਾ ਕਰਨ ਲੱਗ ਜਾਈਏ ਤਾਂ ਬੜੀਆਂ ਵਿਵਾਦਕ ਗੱਲਾਂ ਨੇ, ਹਨਾ, ਤੇ ਇਹਦੇ ਤੇ ਬਹਿਸ ਤੇ ਕਦੇ ਜਿੱਤਿਆ ਨਹੀਂ ਜਾ ਸਕਦਾ।
ਹੂੰ।
ਅਕਸਰ ਹੁਣ ਆਪਾਂ ਦੇਖਦੇ ਹੁੰਦੇ ਆ ਵੀ ਆਪਾਂ ਲੋਕਾਂ ਨੂੰ ਕਿਸੇ ਨੂੰ ਸੁਨੇਹਾ ਤਾਂ ਦਿੰਦੇ ਹੁੰਦੇ ਆ ਵੀ ਆਪਾਂ ਐਂ ਨਹੀਂ ਕਰਨਾ ਚਾਹੀਦਾ, ਮੰਨ ਲਓ ਆਪਣੇ ਬੱਚੇ ਆਪਾਂ ਨੂੰ ਵਿਦੇਸ਼ ਨਹੀਂ ਭੇਜਣੇ ਚਾਹੀਦੇ, ਆਪਣੇ ਬੱਚੇ ਆਪਾਂ ਨੂੰ ਪੰਜਾਬੀ ਸਕੂਲਾਂ 'ਚ ਪੜ੍ਹਾਉਣੇ ਚਾਹੀਦੇ ਨੇ, ਪਰ ਉਹ ਜਿਹੜੇ ਕਹਿ ਰਹੇ ਹੁੰਦੇ ਨੇ ਉਹਨਾਂ ਦੇ ਆਪਦੇ ਬੱਚੇ ਤਾਂ ਪ੍ਰਾਈਵੇਟ ਸਕੂਲਾਂ 'ਚ ਪੜ੍ਹ ਰਹੇ ਹੁੰਦੇ ਨੇ।
ਹੂੰ। ਸਮੇਂ ਦੇ ਹਿਸਾਬ ਨਾਲ ਇੱਕ ਅਹਿਮ ਸਵਾਲ ਹੈ, ਇੱਕ ਸਿਨੈਰੀਓ ਜਿਹੜਾ Punjab ਦੇ ਵਿੱਚ ਬਣਿਆ ਹੋਇਆ, ਸਮਾਂ ਜਿਹੜੇ ਹਿਸਾਬ ਨਾਲ Punjab ਦੇ ਵਿੱਚ ਚੱਲ ਰਿਹਾ, ਵਾਰਦਾਤਾਂ ਚਾਹੇ Punjab ਦੇ ਵਿੱਚ ਹੁੰਦੀਆਂ ਨੇ ਜਾਂ ਹੋਰ, ਇੱਕ ਵੱਖਰੀ ਨਿਗਾਹ ਨਾਲ ਧੀਆਂ ਨੂੰ ਜਾਂ ਕੁੜੀਆਂ ਨੂੰ ਦੇਖਿਆ ਜਾਂਦਾ ਹੈ। ਅੱਜ ਦੇ ਸਮੇਂ ਨੇ ਰਾਹ ਦੇ ਵਿੱਚ ਰੋੜਾ ਬਣਨ ਦੀ ਕਦੇ ਕੋਸ਼ਿਸ਼ ਕੀਤੀ ਹੈ?
ਨਹੀਂ, ਮੈਂ ਤਾਂ ਨਹੀਂ ਕਹਿੰਦਾ ਕਿ ਰੋੜਾ ਬਣਿਆ ਕੋਈ, ਸਾਡਾ ਨਾ ਤਾਂ ਵਿਰੋਧ ਹੋਇਆ ਤੇ ਨਾ ਹੀ ਕਿਸੇ ਨੇ ਸਾਨੂੰ ਰੋਕਿਆ।
ਹੂੰ। ਹੂੰ। ਹੂੰ।
ਸਗੋਂ ਜੋ ਅਸੀਂ ਕੰਮ ਕਰਿਆ ਉਹਦੇ ਵਿੱਚ ਲੋਕਾਂ ਨੇ ਸਾਥ ਦਿੱਤਾ ਗਾ, ਵੱਧ ਚੜ੍ਹ ਕੇ ਸਾਥ ਦਿੱਤਾ ਗਾ।
ਹੂੰ। ਹੂੰ।
ਤੁਸੀਂ ਜਦੋਂ ਮਰਜ਼ੀ ਦੇਖ ਲਓ, ਜਿਹੜਾ ਮਰਜ਼ੀ ਤਿਉਹਾਰ ਅਸੀਂ ਮਨਾਈਏ। ਆ ਪਿੱਛੇ ਅਸੀਂ ਛੋਟੇ sidhu ਦੀ ਲੋਹੜੀ ਮਨਾਈ ਹੈ, ਹਨਾ, ਤੇ ਸਾਡਾ ਚਾਅ ਸੀ ਵੀ ਅਸੀਂ ਆਪਣੀ ਉਸ ਜਗ੍ਹਾ ਦੇ ਉੱਤੇ, ਹਨਾ, sidhu ਦੀ ਲੋਹੜੀ ਮਨਾਈਏ।
ਹੂੰ।
ਤੇ ਉਹ ਜਦ ਕਿ ਅਸੀਂ ਕਿਸੇ ਨੂੰ ਨਹੀਂ ਦੱਸਿਆ ਸੀਗਾ, ਅਸੀਂ ਪਰਿਵਾਰ ਦੇ ਵਿੱਚ ਹੀ ਰੱਖਿਆ ਸੀਗਾ, ਹਨਾ, ਵੀ ਅਸੀਂ ਜਦ 50-60 ਕੁ ਬੰਦੇ, ਸਾਡੀਆਂ ਆਪਦੀਆਂ ਕੁੜੀਆਂ ਆਪਦੇ ਮੁੰਡੇ, ਅਸੀਂ ਘਰੇ ਘਰੇ ਹੀ ਮਨਾਵਾਂਗੇ।
ਜੀ।
ਪਰ ਜਦੋਂ ਹੀ ਅਸੀਂ ਲੋਹੜੀ ਆਰੰਭ ਕਰੀ ਤਾਂ ਇੱਥੇ ਘੱਟੋ ਘੱਟ 2000 3000 ਕੁੜੀ ਦਾ ਇਕੱਠ ਹੋ ਗਿਆ।
ਅੱਛਾ, ਇਸ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਦੇਖਦੇ ਦੇਖਦੇ ਸਾਡੇ ਇੱਕ ਮੇਲੇ ਦਾ ਰੂਪ ਧਾਰਨ ਕਰ ਗਿਆ, ਗਲੀਆਂ ਭਰ ਗਈਆਂ, ਬਨੇਰੇ ਭਰ ਗਏ, ਪਤਾ ਨਹੀਂ ਕਿੱਥੋਂ ਪਤਾ ਲੱਗਿਆ, ਮਤਲਬ ਕਿ ਮਿੰਟੋ ਮਿੰਟੀ। ਕਹਿਣ ਤੋਂ ਭਾਵ ਵੀ ਇਹਦਾ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਸਾਡੇ ਪਿੰਡ ਦੇ ਵਿੱਚ ਇੰਨਾ ਇੰਤਜ਼ਾਰ ਰਹਿੰਦਾ ਹਰ ਇੱਕ ਚੀਜ਼ ਦਾ ਵੀ ਮਾੜੀ ਚੀਜ਼ ਹੋਵੇ ਫਟਾਫਟ ਆਈਏ।
ਹੂੰ।
ਅਸੀਂ ਐਟ ਏ ਟਾਈਮ ਇੱਥੇ ਪ੍ਰਬੰਧ ਕੀਤੇ, ਐਟ ਏ ਟਾਈਮ ਹਲਵਾਈ ਬੁਲਾ ਕੇ ਸਾਰੀਆਂ ਕੁੜੀਆਂ ਦੇ ਲਈ। ਮੇਰੀ ਆਦਤ ਹੈ ਮੈਂ ਕਦੇ ਕੁੜੀਆਂ ਨੂੰ ਸਾਡੇ ਘਰੋਂ ਭੁੱਖੀਆਂ ਜਾਂ ਨਿਰਾਸੀਆਂ ਨਹੀਂ ਜਾਣ ਦਿੰਦਾ।
ਹੂੰ।
ਜਦੋਂ ਮੈਨੂੰ ਪਤਾ ਲੱਗਿਆ ਵੀ ਕੁੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਸੀ, ਫਟਾਫਟ ਉੱਥੇ ਲੰਗਰ ਦਾ ਪ੍ਰਬੰਧ ਕਰਿਆ।
ਤੇ ਸਾਰਿਆਂ ਦੇ ਲੰਗਰ ਲਈ ਪ੍ਰਬੰਧ ਕਰਿਆ, ਉਹਨਾਂ ਦੇ ਰਹਿਣ ਦੇ ਲਈ ਪ੍ਰਬੰਧ ਕਰਿਆ। ਦੂਰੋਂ ਨੇੜੋਂ ਪਿੰਡੋਂ ਤੋਂ ਕੁੜੀਆਂ ਫਟਾਫਟ, ਮੇਰੇ ਪਿੰਡ ਦੀਆਂ ਕੁੜੀਆਂ ਬਹੁਤ ਜ਼ਿਆਦਾ ਆ ਗਈਆਂ, ਹਨਾ।
ਜੀ।
ਕਮਾਲ ਦੀ ਲੋਹੜੀ ਤੇ ਐਡਾ ਭਾਰੀ ਇਕੱਠ ਹੋਇਆ ਉੱਥੇ।
ਹੂੰ
ਫਿਰ ਰਾਤੀ 1 ਵਜੇ ਤੱਕ ਗਿੱਧਾ ਪਿਆ ਲੋਹੜੀ ਤੇ 1 ਵਜੇ ਤੱਕ, ਜਦ ਤੱਕ ਉਹ ਧੂੰਈ ਬੁਝੀ ਨਹੀਂ।
ਹੂੰ ਲੋਹੜੀ ਤੇ। ਹੂੰ
ਮੈਂ ਜਾ ਕੇ ਬੇਨਤੀ ਕਰੀ, ਮੈਂ ਭੈਣੋ ਪੈ ਜਾਓ ਹੁਣ ਤਾਂ ਤੁਸੀਂ ਬਹੁਤ ਲੇਟ ਹੋ ਗਈਆਂ।
ਹੂੰ ਹੂੰ। ਤੁਸੀਂ ਆਹ ਬੇਨਤੀ ਕੀਤੀ ਹੈ।
ਮੈਂ ਆਪ ਬੇਨਤੀ ਕੀਤੀ, ਨਹੀਂ ਉਹ ਉਹਨਾਂ ਨੂੰ ਪਤਾ ਹੁੰਦਾ ਵੀ ਸਾਡੇ ਭਰਾ ਨੇ ਕਿਹੜਾ ਰੋਕਣਾ ਤੇ ਨਾ ਸਾਡੇ ਕੋਈ ਪਿੰਡ 'ਚ।
ਹੂੰ ਹੂੰ
ਦੇਖੋ ਸਾਡੇ ਪਿੰਡ ਦੀ ਇੱਕ ਖਾਸੀਅਤ ਆ, ਮੇਰੇ ਮਤਭੇਦ ਹੋ ਸਕਦੇ ਨੇ ਕਿਸੇ ਤਰ੍ਹਾਂ ਦੇ ਕੋਈ ਵੀ, ਜਦੋਂ ਕੋਈ ਤਿੱਥ ਤਿਉਹਾਰ ਹੁੰਦਾ ਨਾ ਤਾਂ ਪਿੰਡ ਦਾ ਲੋਕ ਕੋਈ ਨਹੀਂ ਬੋਲਦਾ, ਸਾਥ ਦਿੰਦਾ ਗਾ, ਕਿਉਂਕਿ ਉਹਨਾਂ ਦੇ ਹਾਂ ਅਸੀਂ ਭਾਵੇਂ ਵਿਚਾਰਕ ਮਤਭੇਦ ਵੀ ਕਾਹਦੇ ਨੇ, ਕੋਈ ਨਹੀਂ ਹੁੰਦੇ।
ਹੂੰ ਹੂੰ। ਹਾਂ, ਵਿਚਾਰਕ ਮਤਭੇਦ ਇੱਕ ਵੱਖਰੀ ਗੱਲ ਹੈ। ਹੂੰ
ਕਈ ਵਾਰ ਕੋਈ ਇਲੈਕਸ਼ਨ ਹੁੰਦੀ ਹੈ ਵੋਟਾਂ ਚ, ਉਦੋਂ ਮਰਜ਼ੀ ਨਾਲ ਵੋਟ ਪਾਉਂਦੇ ਨੇ, ਪਰ ਵੈਸੇ ਅਸੀਂ ਸਾਰੇ ਇਕੱਠੇ ਰਹਿੰਦੇ ਆ।
ਹੂੰ
ਸਾਡੇ ਪਿੰਡ ਦੇ ਵਿੱਚ ਨਾ ਤਾਂ ਕੋਈ ਜਾਤ ਪਾਤ ਹੈ ਮੇਰੇ ਪਿੰਡ ਦੇ ਵਿੱਚ, ਨਾ ਹੀ ਕੋਈ ਕਿਸੇ ਨੂੰ ਜਾਤੀ ਤੌਰ ਤੇ ਟੌਰਚਰ ਕਰਦਾ।
ਹੂੰ ਹੂੰ।
ਤੇ ਇੱਕੋ ਹੀ ਗੁਰਦੁਆਰਾ ਸਾਹਿਬ, ਉਹ ਵੀ ਪਿੰਡ ਤੋਂ ਕਿਲੋਮੀਟਰ ਦੂਰ ਆ, ਇਤਿਹਾਸਕ ਗੁਰਦੁਆਰਾ। ਕੋਈ ਇਹ ਨਹੀਂ, ਨਾ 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 ਨਾ, ਬਿਲਕੁਲ ਮੇਰੇ ਪਿੰਡ ਦੇ ਵਿੱਚ ਬਿਲਕੁਲ ਨਹੀਂ ਹੈਗਾ।
ਅੱਜ ਕੱਲ੍ਹ ਤਾਂ ਪਿੰਡਾਂ ਦੇ ਵਿੱਚ ਚਾਰ ਚਾਰ ਗੁਰਦੁਆਰਾ ਸਾਹਿਬ ਬਣੇ ਹੋਏ।
ਇੱਕੋ ਗੁਰੂ ਘਰ ਜਾਂਦਾ ਸਾਰਾ ਪਿੰਡ, ਉੱਥੇ ਮੁਸਲਮਾਨ ਵੀ ਨੇ, ਹਿੰਦੂ ਵੀ ਨੇ, ਸਾਰੀਆਂ ਬਰਾਦਰੀਆਂ ਦੇ ਲੋਕ ਨੇ, ਬੜੇ ਪਿਆਰ ਨਾਲ ਜਾਂਦੇ ਨੇ, ਹਨਾ।
ਹੂੰ ਹੂੰ ਹੂੰ
ਤੇ ਮੈਨੂੰ ਇਸ ਕਰਕੇ ਮੈਨੂੰ ਆਪਣਾ ਪਿੰਡ ਜ਼ਿਆਦਾ ਚੰਗਾ ਲੱਗਦਾ, ਕਿਉਂਕਿ ਮੇਰੇ ਪਿੰਡ ਦੇ ਵਿੱਚ ਨਾ ਤਾਂ ਕੋਈ ਜਾਤੀ ਤੌਰ ਤੇ ਕਿਸੇ ਨਾਲ ਵਿਤਕਰਾ ਗਾ, ਨਾ ਧਾਰਮਿਕ ਤੌਰ ਤੇ ਕਿਸੇ ਨਾਲ ਕੋਈ ਵਿਤਕਰਾ ਗਾ।
ਹੂੰ
ਜੇ ਮੁਸਲਮਾਨਾਂ ਦੀ ਮਸਜਿਦ ਦੇ ਵਿੱਚ ਕੋਈ ਪ੍ਰੋਗਰਾਮ ਆ ਤਾਂ ਵੀ ਸਾਰਾ ਪਿੰਡ ਉੱਥੇ ਆ, ਜੇ ਇੱਥੇ ਸਾਡੇ ਮੰਦਿਰ ਨੇ, ਜੇ ਮੰਦਿਰ 'ਚ ਪ੍ਰੋਗਰਾਮ ਆ ਤਾਂ ਵੀ ਸਾਰਾ ਪਿੰਡ ਉੱਥੇ ਆ, ਜੇ ਗੁਰਦੁਆਰੇ 'ਚ ਦਾ ਤਾਂ ਹੋਣਾ ਹੀ ਹੋਣਾ।
ਹੂੰ ਹੂੰ ਹੂੰ, ਜੀ।
ਤਾਂ ਇਸ ਕਰਕੇ ਵੀ ਮੇਰਾ ਪਿੰਡ ਸਾਰੇ ਧਰਮਾਂ ਦਾ ਵੀ ਸਤਿਕਾਰ ਕਰਦਾ ਤੇ ਸਾਰੀਆਂ ਜਾਤਾਂ ਦਾ ਵੀ ਸਤਿਕਾਰ ਕਰਦਾ। ਇਨਸਾਨੀਅਤ ਬਹੁਤ ਵੱਡੀ ਚੀਜ਼ ਆ, ਉਹ ਮੇਰੇ ਪਿੰਡ ਦੇ ਲੋਕਾਂ 'ਚ ਕੁੱਟ-ਕੁੱਟ ਕੇ ਭਰੀ ਹੋਈ ਆ।
ਹੂੰ ਜੀ।
ਤੇ ਇਸ ਕਰਕੇ ਸਾਡੇ ਪਿੰਡ ਦੀ ਤਾਂ ਮਿੱਟੀ ਧਰਤੀ ਦੇਖੋ, ਸੁੱਚਾ ਸਿੰਘ ਸੂਰਮੇ ਤੋਂ ਲਾ ਕੇ ਵੱਡੇ ਵੱਡੇ ਲੀਡਰਾਂ ਤੱਕ ਸਾਡੇ ਤੱਕ ਆ ਗਈ।
ਹੂੰ
ਤਾਂ ਇਹੀ ਕਾਰਨ ਹੈ ਸਾਡੇ ਪਿੰਡ ਦਾ ਮਸ਼ਹੂਰ ਹੋਣਾ ਤੇ ਫੇਮਸ ਹੋਣਾ, ਲੋਕਾਂ ਦੀ ਇਨਸਾਨੀਅਤ ਤੇ ਲੋਕਾਂ ਦੀ ਅਣਖ, ਧੀਆਂ ਭੈਣਾਂ ਦਾ ਸਤਿਕਾਰ।
ਜੀ।
ਸੂਰਮਿਆਂ ਹਾਂ ਯਾਦ ਕੀਤਾ, ਕਿਉਂਕਿ ਸੂਰਮਿਆਂ ਦਾ ਪਿੰਡ ਹੈ।
ਅਣਖ ਤੌਰ ਤੇ ਸਮਾਉ ਪਿੰਡ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ। ਹੂੰ
ਤਾਂ ਸਾਡੇ ਪਿੰਡ ਦੇ ਵਿੱਚ ਕਿਸੇ ਕੁੜੀ ਨੂੰ ਕਿੱਦਾਂ ਕੋਈ ਗਲਤ ਨਜ਼ਰ ਨਾਲ ਝਾਕ ਜੂਗਾ? ਸੂਰਮਿਆਂ ਦਾ ਪਿੰਡ ਹੈ, ਐਡੀਆਂ ਐਡੀਆਂ ਸ਼ਖਸੀਅਤਾਂ ਪੈਦਾ ਹੋਈਆਂ ਨੇ, ਉਹ ਵੀ ਤਾਂ ਇੱਕ ਔਰਤ ਨੇ ਜਨਮੇ ਨੇ।
ਹੂੰ
ਤਾਂ ਇਸ ਕਰਕੇ ਮੇਰਾ ਪਿੰਡ ਬਖੂਬੀ ਜਾਣਦਾ ਇੱਕ ਔਰਤ ਦਾ ਸਤਿਕਾਰ ਕਰਦਾ।
ਜੀ। ਤੁਸੀਂ ਆਫ the record ਦੱਸ ਰਹੇ ਸੀਗੇ ਬੰਦ ਕੈਮਰੇ ਤੇ ਕਿ ਧੀਆਂ ਪਿੰਡ ਦੇ ਵਿੱਚ ਆਉਂਦੀਆਂ ਨੇ, ਬਾਹਰੋਂ ਵੀ ਆਉਂਦੀਆਂ ਨੇ, ਜਿਨ੍ਹਾਂ ਦੇ ਨਾਲ ਵਰਤਨ ਦੇ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ ਹੀ ਨਹੀਂ ਆ, ਉਹ ਤੁਹਾਡੇ ਕੋਲੇ ਹੋ ਕੇ ਭਾਵੁਕ ਵੀ ਹੁੰਦੀਆਂ ਨੇ।
ਬਹੁਤ ਜ਼ਿਆਦਾ। ਮੇਰੇ ਪਿੰਡ 'ਚ ਨਾ 8-10 ਕੁੜੀਆਂ ਇਹੋ ਜਿਹੀਆਂ ਰਹਿੰਦੀਆਂ ਨੇ, ਇੱਥੇ ਰਹਿੰਦੀਆਂ ਨੇ, ਜਿਨ੍ਹਾਂ ਦੇ ਭਰਾ ਨਹੀਂ ਸੀ ਕੋਈ ਜਾਂ ਜਿਨ੍ਹਾਂ ਦੇ ਮਾਪੇ ਵੀ ਤੁਰ ਗਏ।
ਹੂੰ ਹੂੰ
ਤਾਂ ਉਹ ਮੇਰੇ ਨਾਲ ਬੜਾ ਪਿਆਰ ਆ ਉਹਨਾਂ ਦਾ, ਹਨਾ। ਮੇਰੇ ਕੋਲੇ ਆਉਂਦੀਆਂ ਨੇ, ਇੱਥੇ ਰਹਿੰਦੀਆਂ ਵੀ ਨੇ। ਹੋਰ ਵੀ ਕੁੜੀਆਂ ਨੇ ਜਿਹੜੀਆਂ ਆਲੇ ਦੁਆਲੇ ਜਾਂ ਕਿਤੋਂ ਵੀ ਲਾ ਲਓ, ਹਨਾ, ਕੁੜੀਆਂ ਜਦੋਂ ਆਉਂਦੀਆਂ ਨੇ, ਕਈ ਮੁਲਕਾਂ ਤੋਂ ਕੁੜੀਆਂ ਆਉਂਦੀਆਂ ਨੇ, ਕਈ ਸਟੇਟਾਂ ਤੋਂ ਕੁੜੀਆਂ ਆਉਂਦੀਆਂ ਨੇ, ਤਾਂ ਮੇਰੇ ਘਰ ਕੁੜੀਆਂ ਦਾ ਆਉਣਾ ਜਾਣਾ ਲੱਗੇ ਹੀ ਰਹਿੰਦਾ।
ਹੂੰ ਹੂੰ
ਤੇ ਉਹ ਆਪਣਾ ਪੇਕਾ ਘਰ ਮੰਨਦੀਆਂ ਨੇ।
ਹੂੰ
ਉਹ ਮੈਨੂੰ ਬੜੇ ਮਾਣ ਨਾਲ ਜਦੋਂ ਕੋਈ ਤਿਉਹਾਰ ਆਉਂਦਾ ਨਾ, ਦੀਵਾਲੀ ਜਾਂ ਕੋਈ ਵੀ ਤਿਉਹਾਰ ਆਉਂਦਾ, ਮੈਨੂੰ ਬੜੇ ਹੱਕ ਨਾਲ ਫੋਨ ਕਰਦੀਆਂ ਨੇ ਵੀ ਭਾਜੀ ਅਸੀਂ ਤੁਹਾਡੇ ਕੋਲੇ ਆਉਣਾ।
ਹੂੰ
ਹਨਾ, ਵੀ ਤਿਉਹਾਰ ਅਸੀਂ ਮਨਾਉਣਾ ਤੁਹਾਡੇ ਕੋਲੇ ਆ ਕੇ।
ਜੀ।
ਤੇ ਅਸੀਂ ਕਿਹਾ ਵੀ ਭਾਈ ਤੁਹਾਡਾ ਘਰ ਆ, ਤੁਸੀਂ ਆਓ, ਹਨਾ, ਤੋ ਆ ਕੇ ਤਿਉਹਾਰ ਭਾਵੇਂ ਦੀਵਾਲੀ ਹੈ, ਭਾਵੇਂ ਲੋਹੜੀ ਹੈ, ਭਾਵੇਂ ਤੀਆਂ ਨੇ, ਉਹ ਸਾਰਾ ਤਿਉਹਾਰਾਂ ਤੇ ਬੜੀ ਸ਼ਰਧਾ ਤੇ ਬੜੀ ਪਿਆਰ ਦੇ ਨਾਲ ਮਨਾ ਕੇ ਜਾਂਦੇ ਆ।
ਇੱਕ ਆਮ ਗੱਲ ਆ ਜਿਹੜੀ Punjab ਦੇ ਵਿੱਚ ਲੋਕ ਇਹ ਵੀ ਗੱਲਾਂ ਕਰਦੇ ਆ ਕਿ ਇਹ ਨਚਾਰ ਬਣੇ ਹੋਏ ਆ, ਤੁਹਾਨੂੰ ਇਹ ਗੱਲਾਂ ਦਾ ਸਾਹਮਣਾ ਕਰਨਾ ਪਿਆ ਜਿਵੇਂ ਆਮ ਕਹਿੰਦੇ ਹੁੰਦੇ ਆ ਕੰਜਰ ਬਣੇ ਹੋਏ ਆ, ਕੰਜਰਪੁਣਾ ਕਰ ਰਹੇ ਆ?
ਨਹੀਂ, ਕਦੇ ਵੀ ਨਹੀਂ, ਹਨਾ, ਕਿਉਂਕਿ ਅਸੀਂ ਉਸ ਤਰੀਕੇ ਨਾਲ ਚੱਲੇ ਹੋਏ ਨਾ, ਤੁਸੀਂ ਤੁਹਾਨੂੰ ਦੱਸਦੇ ਵੀ ਸਾਡੇ ਕੰਮ ਬਹੁਤ ਚੱਲ ਰਹੇ ਨੇ, ਹਨਾ, ਤੇ ਕੋਈ ਇਹ ਤਾਂ ਹੈ ਨਹੀਂ ਵੀ ਮੈਂ ਕੋਈ ਕਲਾਕਾਰ ਬਣ ਗਿਆ ਪੈਸਾ ਕਮਾਉਣ ਦੇ ਲਈ ਬਣ ਗਿਆ, ਜਾਂ ਪੈਸਾ ਜੋੜ ਜੋੜ ਕੇ ਅਸੀਂ ਬਹੁਤ ਵੱਡੇ ਮਹਿਲ ਉਸਾਰ ਲਏ ਨੇ।
ਹੂੰ ਹੂੰ ਹੂੰ। ਹਾਲਾਂਕਿ ਅੱਜ ਕੱਲ੍ਹ ਗੱਲਾਂ ਚੱਲਦੀਆਂ ਨੇ।
ਹਾਂ, ਇਹ ਚੱਲਦੀਆਂ ਨੇ, ਪਰ ਸਾਨੂੰ ਨੀ ਕਦੇ ਵੀ ਕਿਹਾ। ਹੁਣ ਵੀ ਅਸੀਂ ਡੇਲੀ ਪ੍ਰੋਗਰਾਮ ਲੱਗਦੇ ਨੇ ਸਾਡੇ, ਹਨਾ, ਤੇ ਮਤਲਬ ਕਿ ਕਦੇ ਵੀ ਕਿਸੇ ਨੂੰ ਸਾਨੂੰ ਉਸ ਨਜ਼ਰੀਆ ਹੁੰਦਾ ਨਾ, ਕਿਉਂਕਿ ਲੋਕਾਂ ਨੂੰ ਸਾਰਿਆਂ ਨੂੰ ਪਤਾ ਵੀ ਜੇ ਕਰਦੇ ਨੇ ਕੁਛ ਵੀ, ਇਹ ਧੀਆਂ ਭੈਣਾਂ ਲਈ ਕਰ ਰਹੇ ਨੇ, ਤੇ ਜੇ ਕੋਈ ਚਾਰ ਪੈਸੇ ਕਮਾਉਂਦੇ ਨੇ ਵੀ ਇਹ ਪੂਰੇ ਲੋਕਾਂ ਨਾਲ ਸਾਂਝਾ ਕਰਕੇ ਖਾ ਰਹੇ ਨੇ, ਹਨਾ।
ਹੂੰ ਹੂੰ ਹੂੰ
ਤੇ ਮੈਨੂੰ ਲੱਗਦਾ ਸਾਲ ਦੇ ਵਿੱਚ 5-7 ਵਾਰੀ ਤਾਂ ਇੱਥੇ ਸਾਡੇ ਲੰਗਰ ਚੱਲਦੇ ਨੇ।
ਹੂੰ
ਕਦੇ ਤੀਆਂ ਆ ਗਈਆਂ, ਹਨਾ, ਕਦੇ ਲੋਹੜੀ ਆ ਗਈ, ਕਦੇ ਕੋਈ ਵੀ ਨਿੱਕੇ ਨਿੱਕੇ ਫੰਕਸ਼ਨ ਸਾਡੇ ਹੁੰਦੇ ਹੀ ਰਹਿੰਦੇ ਨੇ ਲਗਾਤਾਰ। ਤੇ ਮਤਲਬ ਕਿ ਸਾਰਿਆਂ ਨੂੰ ਪਤਾ ਹੈਗਾ।
ਹੂੰ।
ਤੇ ਮੰਨ ਲਓ ਕਿ ਜੋ ਕੋਈ ਪ੍ਰੋਗਰਾਮ ਕਰ ਲਾਂ ਮੈਂ, ਤਾਂ ਮੈਨੂੰ ਲੋਕ ਜ਼ਰੂਰਤ ਨਹੀਂ ਹੈਗੀ ਮੈਂ ਪਿੰਡ ਦੇ ਵਿੱਚ ਸੁਨੇਹਾ ਲਾਵਾਂ ਜਾਂ ਮੈਨੂੰ ਘਰ ਘਰ ਕਹਿਣ ਦੀ ਲੋੜ ਆ। ਬਸ ਮਾੜਾ ਜਿਹਾ ਲੋਕਾਂ ਤੱਕ ਖਬਰ ਪਹੁੰਚਣੀ ਚਾਹੀਦੀ ਤੇ ਬੜੇ ਹੱਕ ਨਾਲ ਆਉਂਦੇ ਨੇ, ਆਪਣੇ ਆਪ ਆਉਂਦੇ ਨੇ।
ਆਪਣੇ ਆਪ ਹੀ ਆ ਜਾਂਦਾ।
ਤੇ ਮੈਨੂੰ ਨਹੀਂ ਕਿਸੇ ਚੀਜ਼ ਦਾ ਸਾਹਮਣਾ ਕਰਨਾ ਪਿਆ, ਮੈਂ ਕਹਿਦਾ ਮੈਂ ਤੁਹਾਨੂੰ, ਤੇ ਨਾ ਮੈਨੂੰ ਕੋਈ ਨਚਾਰ ਵਾਲਾ ਸ਼ਬਦ ਕਿਸੇ ਨੇ ਯੂਜ਼ ਕਰਿਆ, ਨਾ ਕੋਈ ਹੋਰ ਗਲਤ ਗੱਲ, ਤੇ ਮੇਰਾ ਤਾਂ ਹਮੇਸ਼ਾ ਹੀ ਸਾਥ ਦਿੱਤਾ ਸਭ ਨੇ, ਤੇ ਮੈਨੂੰ ਕਿਸੇ ਚੀਜ਼ ਦੀ ਚੁਣੌਤੀ ਦਾ ਸਾਹਮਣਾ ਨਹੀਂ ਕਰਨਾ ਪਿਆ।
ਹੂੰ ਹੂੰ ਹੂੰ। ਤੇ ਤੀਆਂ ਨੂੰ ਲੈ ਕੇ ਅਕਸਰ Punjab ਦੇ ਵਿੱਚ ਇਹ ਵੀ ਲੋਕ ਆ ਜਿਹੜੇ ਗੱਲਾਂ ਕਰਦੇ ਨੇ ਕਿ ਤੀਆਂ ਦਾ ਜਿਹੜਾ ਤਿਉਹਾਰ Punjab ਦਾ ਨਹੀਂ ਹੈ।
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ, ਮੈਂ ਆਫ ਕੈਮਰਾ ਵੀ ਤੁਹਾਡੇ ਨਾਲ ਇਹੀ ਗੱਲ ਕਰਦੇ, ਹੁਣ ਵੀ ਕਰਦੇ, ਵੀ ਸਾਡਾ ਤੀਆਂ ਦਾ ਸੰਬੰਧ ਭਾਵੇਂ ਕਿਸੇ ਮਰਜ਼ੀ ਚੀਜ਼ ਨਾਲ ਹੋਵੇ, ਪਰ ਜੋ ਅਸੀਂ ਕਰ ਰਹੇ ਹਾਂ, ਸਾਡਾ ਸੰਬੰਧ ਸਾਡੀਆਂ ਧੀਆਂ ਨਾਲ ਹੈ।
ਹੂੰ ਹੂੰ
ਉਹਨਾਂ ਨੂੰ ਮੁੜ ਕੇ ਉਹਨਾਂ ਦੇ ਪੇਕੇ ਘਰਾਂ ਦੇ ਵਿੱਚ ਬੁਲਾਉਣਾ, ਉਹਨਾਂ ਨੂੰ ਸਤਿਕਾਰ ਦੇਣਾ, ਉਹਨਾਂ ਮਾਵਾਂ ਨੂੰ ਸਤਿਕਾਰ ਦੇਣਾ।
ਜੀ।
ਤੇ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਸਾਡਾ ਸੰਬੰਧ ਤਾਂ ਭਾਈ ਆਪਸ 'ਚ ਹੀ ਭਾਈਚਾਰਕ ਸਾਂਝ ਨਾਲ ਆ, ਸਾਡੇ ਆਪਸ 'ਚ ਹੀ ਸੱਭਿਆਚਾਰ ਨਾਲ, ਹਨਾ, ਸਾਡੀਆਂ ਉਸ ਮਾਂ ਬੋਲੀ ਦੀਆਂ ਤੰਦਾਂ ਨਾਲ, ਹਨਾ।
ਹੂੰ ਹੂੰ
ਅਸੀਂ ਨਾ ਹੀ ਇਹ ਗੱਲਾਂ ਹੀ ਗਲਤ ਕੀਤਾ ਕਦੇ, ਨਾ ਹੀ ਗਲਤ ਹੋਣ ਦੇਣਾ, ਹਨਾ।
ਹੂੰ
ਹੁਣ ਜੇ ਆਪਾਂ ਇਹਦੇ ਉੱਤੇ ਚਰਚਾ ਕਰਨ ਲੱਗ ਜਾਈਏ ਤਾਂ ਬੜੀਆਂ ਵਿਵਾਦਕ ਗੱਲਾਂ ਨੇ, ਹਨਾ, ਤੇ ਇਹਦੇ ਤੇ ਬਹਿਸ ਤੇ ਕਦੇ ਜਿੱਤਿਆ ਨਹੀਂ ਜਾ ਸਕਦਾ।
ਹੂੰ ਹੂੰ
ਤਾਂ ਆਪਾਂ ਨੂੰ ਇੱਥੇ ਨਿਬੇੜ ਸਕਦੇ ਹਾਂ ਵੀ ਸਾਡਾ ਸੰਬੰਧ ਆ ਜਿਹੜਾ, ਭਾਵੇਂ ਅਸੀਂ ਤੀਆਂ ਲਾਉਣੇ ਆ, ਭਾਵੇਂ ਕੋਈ ਵੀ ਤਿਉਹਾਰ ਮਨਾਉਣੇ ਆ, ਅਸੀਂ ਤਾਂ ਸਾਡੀਆਂ ਭੈਣਾਂ ਦੇ, ਸਾਡੀਆਂ ਮਾਵਾਂ ਦੇ ਚਿਹਰੇ ਤੇ ਖੁਸ਼ੀ ਲਿਆਉਣ ਦੇ ਲਈ ਤੇ ਉਹਨਾਂ ਨੂੰ ਆਪਸ 'ਚ ਜੋੜਨ ਦੇ ਲਈ ਤੇ ਪੁਰਾਣਾ Punjab ਸਿਰਜਣ ਦੇ ਲਈ ਮੇਨ ਮਕਸਦ ਆ ਸਾਡਾ, ਨਾ ਕਿ ਇਹਦਾ ਕੋਈ ਹੋਰ।
ਹੂੰ। ਸਮਾਓ ਨਗਰ ਦੀ ਤਰ੍ਹਾਂ ਹੀ ਜਿਹੜੇ ਹੋਰ Punjab ਦੇ ਨਗਰ ਆ, ਜਿਹੜੇ 13,000 ਤੋਂ ਪਲੱਸ ਪਿੰਡ Punjab ਦੇ ਵਿੱਚ ਹੈਗੇ ਆ, ਲੱਗਦਾ ਕਿ ਸਮਾਓ ਪਿੰਡ ਵਰਗਾ ਸਮਾਂ ਹੀ ਉਹਨਾਂ ਪਿੰਡਾਂ ਦੇ ਵਿੱਚ ਬਹੁਤ ਛੇਤੀ ਬਣ ਸਕਦਾ।
ਬਣ ਸਕਦਾ ਜੇ ਕੋਸ਼ਿਸ਼ ਕਰਨ, ਗੱਲ ਕੋਸ਼ਿਸ਼ ਦੀ ਹੈ ਨਾ।
ਹੂੰ ਹੂੰ
ਹੁਣ ਮੰਨ ਲਓ ਜੇ ਸਾਡੇ ਵਰਗੇ ਮੂਹਰੇ ਹੁੰਦੇ ਨੇ, ਪ੍ਰਬੰਧ ਕਰਦੇ ਨੇ ਹਰ ਇੱਕ ਚੀਜ਼ ਦਾ ਮੂਹਰੇ ਲੱਗ ਕੇ ਬਿਨਾਂ ਕਿਸੇ ਲਾਲਚ ਤੋਂ ਤੇ ਬਿਨਾਂ ਪਰਵਾਹ ਕਰੇ, ਹਨਾ, ਕੋਈ ਭਾਵੇਂ ਕੁਛ ਵੀ ਹੋ ਜਾਏ, ਇਹ ਥੋੜਾ ਦੇਖਣਾ ਵੀ ਇੱਥੇ ਕੀ ਲੱਗੂ ਸਾਡਾ।
ਹੂੰ ਹੂੰ ਹੂੰ
ਮੰਨ ਲਓ ਕੋਈ ਪ੍ਰੋਗਰਾਮ ਰੱਖਣਾ ਸੀ, ਰੱਖ ਦੇਣਾ, ਹਨਾ, ਜਦੋਂ ਕੋਈ ਸਾਡੇ ਵਰਗੇ ਐਦਾਂ ਉਦਮ ਦੇ ਨਾਲ ਇਸ ਤਰ੍ਹਾਂ ਕਰੂਗਾ ਤਾਂ ਉਹ ਬਹੁਤੀ ਗੱਲ ਦੂਰ ਨਹੀਂ। ਮੈਂ ਵਾਰ-ਵਾਰ ਇਹੀ ਗੱਲ ਕਹਿ ਰਹਾਂਗਾ, ਕੱਲਾ ਸਟੇਜਾਂ ਤੇ ਬੋਲਣ ਨਾਲ, ਹਨਾ, ਜਾਂ ਵੱਡੇ ਵੱਡੇ ਲੇਖ ਲਿਖਣ ਨਾਲ ਅਸੀਂ Punjab ਨਹੀਂ ਸਿਰਜ ਸਕਦੇ, ਪ੍ਰੈਕਟੀਕਲੀ ਜ਼ਰੂਰੀ ਹੈ।
ਹੂੰ ਹੂੰ
ਮੈਂ ਜੋ ਵੀ ਕੰਮ ਕਰਿਆ ਪਹਿਲਾਂ ਆਪਣੇ ਘਰ ਤੋਂ ਸ਼ੁਰੂ ਕਰਿਆ, ਜਿਹੜਾ ਵੀ ਕੰਮ ਕਰਿਆ ਆਪਣੇ ਪਿੰਡ ਤੋਂ ਸ਼ੁਰੂ ਕਰਿਆ, ਆਪਣੇ ਘਰ ਤੋਂ ਪਿੰਡ, ਫੇਰ ਮੈਂ ਬਾਹਰ ਗੱਲ ਕਰੀ ਆ, ਹਨਾ।
ਜੀ। ਹੂੰ
ਨਹੀਂ ਆਪਾਂ ਕਰਦੇ ਹੁੰਦੇ ਅਕਸਰ, ਹੁਣ ਆਪਾਂ ਦੇਖਦੇ ਹੁੰਦੇ ਆ ਵੀ ਆਪਾਂ ਲੋਕਾਂ ਨੂੰ ਕਿਸੇ ਨੂੰ ਸੁਨੇਹਾ ਤਾਂ ਦਿੰਦੇ ਹੁੰਦੇ ਆ ਵੀ ਆਪਾਂ ਐ ਨਹੀਂ ਕਰਨਾ ਚਾਹੀਦਾ। ਮੰਨ ਲਓ ਆਪਣੇ ਬੱਚੇ ਆਪਾਂ ਨੂੰ ਵਿਦੇਸ਼ ਨਹੀਂ ਭੇਜਣੇ ਚਾਹੀਦੇ, ਆਪਣੇ ਬੱਚੇ ਆਪਾਂ ਨੂੰ ਪੰਜਾਬੀ ਸਕੂਲਾਂ 'ਚ ਪੜ੍ਹਾਉਣੇ ਚਾਹੀਦੇ ਨੇ, ਪਰ ਉਹ ਜਿਹੜੇ ਕਹਿ ਰਹੇ ਹੁੰਦੇ ਨੇ ਉਹਨਾਂ ਦੇ ਆਪਦੇ ਬੱਚੇ ਤਾਂ
ਹੂੰ ਹੂੰ
ਪ੍ਰਾਈਵੇਟ ਸਕੂਲਾਂ 'ਚ ਪੜ੍ਹ ਰਹੇ ਹੁੰਦੇ ਨੇ, ਹਨਾ।
ਹੂੰ ਕੌਣ ਨੇ ਉਹ ਲੋਕ?
ਤਾਂ ਇਸ ਮੈਂ ਵੈਸੇ ਗੱਲ ਕਰ ਰਿਹਾ ਗਾ ਵੀ ਜਦੋਂ ਆਪਾਂ ਭਾਸ਼ਣ ਦੇਣ ਲੱਗ ਜਾਂਦੇ ਆ ਵੀ, ਪਰ ਵੀ ਮੇਰਾ ਕਹਿਣ ਤੋਂ ਭਾਵ ਵੀ ਜਿਹੜੀ ਵੀ ਗੱਲ ਕਰੀਏ ਆਪਾਂ ਉਹਨੂੰ ਪਹਿਲਾਂ ਆਪਦੇ ਤੇ ਲਾਗੂ ਕਰੀਏ।
ਹੂੰ ਹੂੰ ਹੂੰ
ਮੰਨ ਲਾ ਜੇ ਮੈਂ ਕਹਾਂ ਵੀ ਸਾਨੂੰ ਸਾਡੇ ਬੱਚਿਆਂ ਨੂੰ Punjab ਸਰਕਾਰੀ ਸਕੂਲਾਂ 'ਚ ਪੜ੍ਹਾਉਣਾ ਚਾਹੀਦਾ, ਮੈਂ ਕਹਿ ਸਕਦਾ।
ਹੂੰ ਹੂੰ
ਮੈਂ ਸਰਕਾਰੀ ਸਕੂਲਾਂ 'ਚ ਪੜ੍ਹਿਆ, ਮੇਰੀਆਂ ਸਾਰੀਆਂ ਭੈਣਾਂ ਸਰਕਾਰੀ ਸਕੂਲਾਂ 'ਚ ਪੜ੍ਹੀਆਂ, ਸਾਡੇ ਸਾਰੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹ ਰਹੇ ਨੇ ਔਰ ਪੜ੍ਹ ਕੇ ਚੰਗਾ ਨਾਮ ਕਮਾਇਆ।
ਹੂੰ ਹੂੰ
ਤੇ ਮੈਂ ਵੀ 4 ਮਾਸਟਰਜ਼ ਕੀਤੀਆਂ, PhD ਤੱਕ ਦੀ ਪੜ੍ਹਾਈ ਮੇਰੀ ਚੱਲ ਰਹੀ ਹੈ। ਤੇ ਕਿੰਨਾ ਕਿੰਨਾ ਪੜ੍ਹੇ ਅਸੀਂ, ਸਾਰਾ ਸਰਕਾਰੀ ਸਕੂਲਾਂ 'ਚ ਪੜ੍ਹੇ, ਅਸੀਂ ਤਾਂ ਕਦੇ ਵੀ ਨਹੀਂ ਗਏ ਅੰਗਰੇਜ਼ੀ ਸਕੂਲਾਂ 'ਚ, ਤੇ ਨਾ ਹੀ ਉੱਥੋਂ ਤੱਕ ਦੀ ਸਾਡੀ ਪਹੁੰਚ ਸੀ।
ਹੂੰ ਹੂੰ
ਤੇ ਕਿੰਨਾ ਕੁਝ ਸਿੱਖਿਆ, ਜੇ ਇੰਨਾ ਕਲਚਰ ਬਾਰੇ ਜੇ ਜਾਣਕਾਰੀ ਲਈ ਤਾਂ ਸਾਡੇ ਸਰਕਾਰੀ ਸਕੂਲਾਂ 'ਚੋਂ ਹੀ ਲਈ ਹੈ ਅਸੀਂ।
ਪਰ ਅੱਜ ਪਹਿਲ ਪ੍ਰਾਈਵੇਟ ਜਿਹੜੇ ਕਨਵੈਂਟ ਸਕੂਲ Punjab ਦੇ ਵਿੱਚ ਬਣੇ ਹੋਏ ਆ ਉਹਨਾਂ ਨੂੰ ਦਿੱਤੀ ਜਾਂਦੀ ਹੈ।
ਉਹੀ ਤਾਂ ਗੱਲ ਹੈ, ਮੈਂ ਉਹੀ ਗੱਲ ਕਹਿ ਰਿਹਾ ਨਾ ਵੀ ਆਪਾਂ ਨੂੰ ਕਹਿੰਦੇ ਹੁੰਦੇ ਨਾ ਵੀ ਜੇ ਅੱਜ ਕੱਲ ਤਾਂ ਸਰਕਾਰੀ ਸਕੂਲਾਂ ਦਾ ਮਾਹੌਲ ਹੀ ਬਹੁਤ ਸੋਹਣਾ ਗਾ।
ਹੂੰ ਹੂੰ
ਸਾਡੇ ਵੇਲੇ ਵੀ ਬਹੁਤ ਵਧੀਆ ਸੀ। ਸਾਡੇ ਤਾਂ ਟੀਚਰ ਐਸੇ ਸੀਗੇ, ਮਤਲਬ ਕਿ ਵੀ ਸਾਨੂੰ ਕਦੇ ਬਾਹਰੋਂ ਗਾਈਡ ਗੂਡ ਜਾਂ ਇਸ ਤਰ੍ਹਾਂ ਚੀਜ਼ ਲੈਣ ਦੀ ਲੋੜ ਨਹੀਂ ਪਈ ਸੀ, ਸਾਨੂੰ ਸਾਡੀ ਕਿਤਾਬ ਦੇ ਵਿੱਚੋਂ ਹੀ ਪੜ੍ਹਾ ਦਿੰਦੇ ਸੀ। ਜਿਹੜਾ ਕੁਝ ਅੱਜ ਅਸੀਂ ਬੋਲ ਰਹੇ ਹਾਂ ਨਾ, ਅੱਜ ਕਰ ਰਹੇ ਹਾਂ, ਸਾਡੇ ਉਹਨਾਂ ਗੁਰੂਆਂ ਦਾ ਟੀਚਰਾਂ ਦੀ ਪੜ੍ਹਾਈ ਚੰਡੇ ਹੋਏ ਹਾਂ ਅਸੀਂ।
ਜੀ।
ਸਾਨੂੰ ਤਾਂ ਜੇ ਕਈ ਵਾਰ ਕੋਈ ਗਲਤੀ ਕਰ ਦਿੰਦੇ ਸਕੂਲ 'ਚ, ਸਾਨੂੰ ਤਾਂ ਮਤਲਬ ਕਿ ਬੈਂਚ ਤੇ ਪਾ ਕੇ ਕੁੱਟਦੇ ਸੀ ਉਹ, ਮੁਰਗਾ ਬਣਾ ਕੇ ਲੱਤਾਂ ਮਾਰਦੇ ਸੀ।
ਹੂੰ
ਅਸੀਂ ਕਦੇ ਕੋਈ ਗੁੱਸਾ ਨਹੀਂ ਕਰਿਆ, ਨਾ ਹੀ ਕਦੇ ਸਾਡੇ ਮਾਪੇ ਗਏ ਸੀ।
ਹੂੰ
ਤੇ ਉਹ ਕੁੱਟ ਮਾਰ ਨਹੀਂ ਅੱਜ ਸਾਨੂੰ ਇੱਥੇ ਤੱਕ ਪਹੁੰਚਾਇਆ ਹੋਇਆ। ਅੱਜ ਕੱਲ ਜੇ ਮਾੜਾ ਜਿਹਾ ਕੋਈ ਬੱਚੇ ਨੂੰ ਝਿੜਕਦੇ ਨਾ ਤਾਂ ਤਾਲਾ ਲਾ ਦਿੰਦੇ ਨੇ, ਤਾਲਾ ਲੱਗ ਜਾਂਦਾ।
ਹੂੰ ਕੰਪਲੇਂਟ ਆ ਜਾਂਦੀ ਹੈ। ਤਾਲਾ ਲੱਗ ਜਾਂਦਾ।
ਟੀਚਰ ਕੀ ਕਰਨ?
ਹੂੰ ਹੂੰ
ਟੀਚਰਾਂ ਨੂੰ ਅਥਾਰਟੀ ਵੀ ਤਾਂ ਦੇਣੀ ਚਾਹੀਦੀ ਹੈ ਨਾ, ਪਾਵਰ ਵੀ ਤਾਂ ਦੇਣੀ ਚਾਹੀਦੀ ਹੈ ਨਾ। ਸਾਡੇ ਵਾਰੀ ਸਾਡੇ ਘਰ ਦੇ ਨੂੰ ਤਾਂ ਪਤਾ ਨਹੀਂ ਹੁੰਦਾ ਸੀਗਾ, ਸਾਨੂੰ ਕੇਸਾਂ ਤੋਂ ਫੜ ਲੈਣਾ ਵਾ ਟੀਚਰਾਂ ਨੇ, ਕਦੇ ਬੋਰਡ ਨਾਲ ਸਿਰ ਮਾਰਨਾ, ਕੁੱਟ ਬਹੁਤ ਪੈਂਦੀ ਰਹੀ, ਕੁੱਟ ਖਾਧੀ ਅਸੀਂ ਨੇ।
ਜੀ। ਹੂੰ ਕੁੱਟ ਬਹੁਤ ਪੈਂਦੀ ਰਹੀ ਹੈ। ਹੂੰ
ਆ ਸਾਡੇ ਨੌਹਾਂ ਦੇ ਉੱਤੇ ਡੰਡੇ ਖਾਧੇ ਹੋਏ ਨੇ, ਮੈਂ ਖੁਦ ਖਾਧੇ ਨੇ।
ਹੂੰ
ਤੇ ਮੇਰੇ ਟੀਚਰਾਂ ਦੀ ਇਹ ਹੁੰਦੀ ਸੀ ਵੀ ਤੈਂ ਫਸਟ ਆਉਣਾਗਾ, ਵੀ ਤੇਰੇ ਇੱਕ ਵਾਰ ਮੇਰੇ 99 ਨੰਬਰ ਆਏ
ਹੂੰ
ਤੇ ਮੈਨੂੰ ਮੇਰੇ ਟੀਚਰ ਨੇ ਫਿਰ ਵੀ ਥੱਪੜ ਮਾਰਿਆ, ਮੈਨੂੰ ਕਹਿੰਦੇ ਇੱਕ ਨੰਬਰ ਤੇਰਾ ਕਿਉਂ ਘਟਿਆ, ਘਟਣਾ ਨਹੀਂ ਚਾਹੀਦਾ।
ਹੂੰ
ਫਿਰ ਉਸ ਟਾਈਮ ਮੇਰੇ ਯਾਦ ਆ 1995 ਦੇ ਵਿੱਚ ਮੈਂ 599 ਅੰਕ ਲੈ ਕੇ 600 ਦੇ ਵਿੱਚੋਂ ਮੈਂ ਸਾਰੇ ਸਕੂਲ ਚੋਂ ਟੌਪ ਕਰਿਆ ਸੀ।
ਹੂੰ
ਤਾਂ ਮੇਰੇ ਅੱਜ ਵੀ ਯਾਦ ਆ ਉਹ ਮੇਰੇ ਟੀਚਰ ਸੀਗੇ ਸ੍ਰੀ ਸਤੀਸ਼ ਕੁਮਾਰ ਜੀ, ਜਸਪਾਲ ਕੌਰ ਜੀ ਤੇ ਮੈਡਮ ਸਰੋਜ ਰਾਣੀ ਜੀ, ਹੈ ਨਾ।
ਜੀ।
ਉਹਨਾਂ ਨੇ ਸਾਨੂੰ ਚੰਡ ਚੰਡ ਕੇ ਮੈਨੂੰ ਹਮੇਸ਼ਾ ਹੀ ਪਹਿਲੀਆਂ ਕਤਾਰਾਂ 'ਚ ਰੱਖਿਆ। ਮੈਂ ਪਲੱਸ 2 ਤੱਕ ਟੌਪ ਕਰਦਾ ਰਿਹਾ ਪਹਿਲੀਆਂ ਕਤਾਰਾਂ ਦੇ ਵਿੱਚ।
ਹੂੰ
ਮਤਲਬ ਕਿ ਵੀ ਜੇ 400 ਦਾ ਪੇਪਰ ਆਗਾ ਤਾਂ 350 375 ਨੰਬਰ ਆਉਣੇ, ਜੇ 600 ਦੇ ਵਿੱਚੋਂ ਆ ਤਾਂ 500 700 500 ਐਦਾਂ ਦੇ ਅੰਕ ਲੈਣੇ। ਪਰ ਫਿਰ ਵੀ ਉਹਨਾਂ ਟੀਚਰਾਂ ਨੇ ਸਾਨੂੰ ਡਾਂਟਣਾ ਵੀ ਨਹੀਂ, ਗੱਲ ਨਹੀਂ ਬਣੀ, ਐਨੇ ਨਹੀਂ ਐਨੇ ਆਉਣੇ ਚਾਹੀਦੇ ਸੀ।
ਜੀ, ਇਸੇ ਜਿਵੇਂ ਤੁਸੀਂ ਗੱਲਾਂ ਕਰਦੇ ਹੋ ਕਿ ਸਾਨੂੰ ਪਹਿਲਾਂ ਚੰਡਿਆ ਗਿਆ ਜਾਂ ਉਹ ਪੜ੍ਹਾਈ ਉਸ ਤਰ੍ਹਾਂ ਦੀ ਸੀ ਜਾਂ ਰੋਹਬ ਬਸ ਟੀਚਰਾਂ ਦਾ ਉਸ ਤਰ੍ਹਾਂ ਸੀ, ਲੱਗਾ ਕਿ ਰਿਸ਼ਤਿਆਂ ਨੂੰ ਵੀ ਇਸੇ ਤਰ੍ਹਾਂ ਹੀ ਹੁਣ ਚੰਡਣਾ ਪੈਣਾ, ਤਾਂ ਜੇ ਤੋਂ ਜੋ ਪੁਰਾਣਾ ਸਮਾਂ ਜਿਹੜਾ Punjab ਦੇ ਵਿੱਚ ਹੁੰਦਾ ਸੀਗਾ, 80 ਦਾ ਦੌਰ, 85 ਦਾ ਦੌਰ, 90 ਦਾ ਦੌਰ, ਉਹ ਦੁਬਾਰੇ Punjab ਦੇ ਵਿੱਚ ਆ ਸਕੇ, ਉਹ ਮੋਹ ਦੀਆਂ ਤੰਦਾਂ।
ਬਿਲਕੁਲ, ਦੇਖੋ ਜਿਵੇਂ ਹੁਣ ਮੇਰੀਆਂ ਆਪਣੀਆਂ ਭੈਣਾਂ ਬਾਹਰ ਪੜ੍ਹਦੀਆਂ ਨੇ, ਸਕੂਲਾਂ 'ਚ ਜਾਂ ਕਾਲਜਾਂ 'ਚ ਪੜ੍ਹਦੀਆਂ ਨੇ, ਹਨਾ, ਅਸੀਂ ਉਹਨਾਂ ਨੂੰ ਕਿਹਾ ਵੀ ਬੇਟਾ ਤੁਸੀਂ ਆਪਣੇ ਲੈਵਲ ਦੀ ਪੜ੍ਹਾਈ ਕਰਨੀ ਹੈ।
ਹੂੰ
ਕਦੇ ਅਸੀਂ ਸਿਫਾਰਸ਼ ਲੈ ਕੇ ਨਹੀਂ ਗਏ, ਕਦੇ ਅਸੀਂ ਉਹਨਾਂ ਦੀ ਐਡਮਿਸ਼ਨ ਕਰਾਉਣ ਨਹੀਂ ਮੈਂ ਕਦੇ ਗਿਆ, ਕਦੇ ਉਹਨਾਂ ਕੁੜੀਆਂ ਨੂੰ ਲੈਣ ਨਹੀਂ ਗਿਆ, ਕਦੇ ਛੱਡਣ ਨਹੀਂ ਗਿਆ।
ਹੂੰ
ਉਹ ਆਪ ਹੀ ਬੱਸਾਂ ਤੇ ਜਾਂਦੀਆਂ ਨੇ, ਆਪ ਹੀ ਕਾਲਜ ਦਾ 2-2 ਕਿਲੋਮੀਟਰ ਦਾ ਜਿਹੜਾ ਪੈਂਡਾ ਗਾ ਉਹ ਆਪ ਹੀ ਤੈਅ ਕਰਦੀਆਂ ਨੇ, ਉਹ ਆਪ ਹੀ ਪੜ੍ਹਦੀਆਂ ਨੇ, ਕਦੇ ਟਿਊਸ਼ਨ ਤੇ ਨਹੀਂ ਲਾਈਆਂ। ਅਸੀਂ ਉਹਨਾਂ ਨੂੰ ਦੱਸ ਰਹੇ ਹਾਂ ਵੀ ਤੁਹਾਨੂੰ ਪਤਾ ਲੱਗੂਗਾ ਵੀ ਪੜ੍ਹਾਈਆਂ ਹੁੰਦੀਆਂ ਕਿਵੇਂ ਨੇ, ਹਨਾ।
ਹੂੰ
ਤੇ ਫਿਰ ਅਸੀਂ ਆਪਣੇ ਬੱਚਿਆਂ ਨੂੰ ਘਰੇ ਉਹੀ ਚੀਜ਼ਾਂ ਦੱਸਣੀਆਂ ਵੀ ਤੁਸੀਂ ਚੁੱਲ੍ਹੇ ਤੇ ਰੋਟੀ ਕਿੱਦਾਂ ਬਣਾਉਣੀ ਆ, ਦਾਲਾਂ, ਸਬਜ਼ੀਆਂ, ਸਾਗ ਘੋਟਣੇ, ਸਾਰਾ ਕੁਛ ਉਹ ਸਾਡੀਆਂ ਕੁੜੀਆਂ ਕਰ ਰਹੀਆਂ ਨੇ।
ਹੂੰ
ਜੇ ਅਸੀਂ ਉਹਨਾਂ ਨੂੰ ਦੱਸਾਂਗੇ ਤੇ ਅਸੀਂ ਫੇਰ ਹੀ ਬਾਹਰ ਹੀ ਕਵਾਂਗੇ। ਹੁਣ ਸਾਡੇ ਘਰੇ 8 ਔਰਤਾਂ ਨੇ ਮੇਰੇ ਘਰ 'ਚ ਹੀ, ਹਨਾ, ਹੁਣ ਉਹ ਸਾਰਾ ਕੰਮ ਕਰਦੀਆਂ ਨੇ, ਚੁੱਲ੍ਹੇ ਚੌਂਕੇ ਦਾ ਵੀ ਕਰਦੀਆਂ ਨੇ, ਸਾਰਾ ਕਰਦੀਆਂ ਨੇ।
ਜੀ।
ਅਸੀਂ ਉਹਨਾਂ ਨੂੰ ਇਜਾਜ਼ਤ ਦਿੱਤੀ ਹੋਈ ਹੈ ਨਾ।
ਹੂੰ
ਹੁਣ ਜੇ ਆਪਣੇ ਘਰ ਦੇ ਵਿੱਚੋਂ ਮਾਹੌਲ ਨਹੀਂ ਹੋਊਗਾ, ਅਸੀਂ ਬਾਹਰ ਕੀ ਮਾਹੌਲ ਸਿਰਜ ਦਾਂਗੇ, ਹਨਾ।
ਹੂੰ
ਤੇ ਭਾਵੇਂ ਸਾਡੇ ਘਰੇ ਜਦੋਂ ਸਾਡੇ ਘਰ 'ਚ ਕੋਈ ਵਿਆਹ ਸ਼ਾਦੀ ਆਉਂਦੀ ਹੈ ਤੇ ਅਸੀਂ ਆਪਣੀਆਂ ਕੁੜੀਆਂ ਨੂੰ ਖੁਦ ਕਹਿੰਦੇ ਵੀ ਤੁਸੀਂ ਪਹਿਲਾਂ ਗੀਤ ਗਾਓ, ਹਨਾ, ਗੀਤਾਂ ਦੀਆਂ ਗੱਲਾਂ ਕਰੋ।
ਵੱਡੀ ਗੱਲ ਹੈ।
ਸਾਡੇ ਰਵਾਇਤੀ ਲੋਕ ਗੀਤ ਨੇ ਕਿੰਨਾ ਕੁਛ ਲੁਕਿਆ ਹੋਇਆ ਉਹਨਾਂ ਦੇ ਵਿੱਚ, ਕਿੰਨੇ ਰਿਸ਼ਤੇ ਨਾਤਿਆਂ ਦੀ ਨੇੜਤਾ ਦਿਖਾਈ ਗਈ ਉਹਨਾਂ ਦੇ ਵਿੱਚ, ਉਹਨਾਂ ਸ਼ਬਦਾਂ ਦੇ ਵਿੱਚ ਜਾਣਗੀਆਂ।
ਹੂੰ
ਫਿਰ ਸਾਡੀਆਂ ਕੁੜੀਆਂ ਉਹਨਾਂ ਨੂੰ ਯਾਦ ਕਰਦੀਆਂ ਨੇ, ਆਪਸ 'ਚ ਸਿਰ ਜੋੜ ਕੇ ਗਾਉਂਦੀਆਂ ਨੇ। ਫਿਰ ਵਿਆਹ ਸ਼ਾਦੀ ਦੇ ਵਿੱਚ ਸਾਡੇ ਆਪਦੇ ਵਿਆਹਾਂ ਦੇ ਵਿੱਚ ਜਾਂ ਸਾਡੇ ਸਮਾਗਮ 'ਚ ਕਦੇ ਡੀਜੇ ਨਹੀਂ ਲੱਗਣ ਦਿੱਤਾ ਸੀ ਕਦੇ ਵੀ।
ਹੂੰ
ਸਾਡੇ ਜੇ ਗਿੱਧਾ ਪਾਊਗਾ, ਪ੍ਰੋਪਰ ਗਿੱਧਾ ਪਾਊਗਾ, ਕੁੜੀਆਂ ਆਪ ਗਾਉਣਗੀਆਂ, ਅਸੀਂ ਆਪ ਬੋਲੀਆਂ, ਆਪ ਗਿੱਧੇ ਦੀ ਧਮਾਲ ਸਾਡੇ ਘਰਾਂ ਦੇ ਵਿੱਚ ਪੈਂਦੀ ਹੈ, ਪ੍ਰੋਪਰ ਬੰਦ ਹੈ।
ਹੂੰ ਡੀਜੇ ਬੰਦ ਆ ਪ੍ਰੋਪਰ ਤੌਰ ਤੇ।
ਬਸ ਕਦੇ ਵੀ ਨਹੀਂ, ਮੇਰੀ ਆਦਤ ਹੈ ਜੇ ਡੀਜੇ ਲੱਗ ਜਾਏ ਮੈਂ ਬੰਦ ਕਰਾ ਦੇਣਾ। ਮੈਂ ਰਾਤ ਹੀ ਮੇਰੇ ਇੱਕ ਸਟੂਡੈਂਟ ਦਾ ਵਿਆਹ ਸੀ ਇੱਥੇ ਮਾਖੇ, ਤੇ ਅਸੀਂ ਸਾਰੇ ਗਏ ਹੋਏ ਸੀ ਉੱਥੇ, ਡੀਜੇ ਲਾਤਾ, ਮੈਨੂੰ ਘਬਰਾਹਟ ਹੋਣ ਲੱਗੀ, ਮੈਂ ਕਿਹਾ ਡੀਜੇ ਬੰਦ ਕਰੋ, ਬੇਨਤੀ ਆ, ਆਪਾਂ ਸਾਰੇ ਖੜੇ, ਮੈਂ ਕਿਹਾ ਆਪਾਂ ਆਪ ਗਾਵਾਂਗੇ।
ਹੂੰ ਹੂੰ
ਅਸੀਂ ਗਾਣੇ ਬੰਦ ਕਰਾਏ ਤੇ ਅਸੀਂ ਖੁਦ ਉੱਥੇ ਸਾਰਿਆਂ ਨੇ ਆਪ ਬੋਲੀਆਂ, ਗਿੱਧਾ, ਗੀਤ, ਦੋਹੇ ਅਸੀਂ ਆਪ ਗਈ ਰਾਤ ਤੱਕ ਗਾਈ ਗਏ।
ਪਰ ਅੱਜ ਕੱਲ੍ਹ ਤਾਂ ਡੀਜੇ ਤੋਂ ਬਿਨਾਂ ਵਿਆਹ ਪੂਰੇ ਨਹੀਂ ਮੰਨਿਆ ਜਾਂਦਾ।
ਨਹੀਂ, ਪਰ ਹੁਣ ਕਾਫੀ ਲੋਕ ਮੁੜ ਰਹੇ ਨੇ ਇਹਦੇ ਵੱਲ।
ਹੂੰ
ਹੁਣ ਤੁਸੀਂ ਦੇਖਦੇ ਹਾਂ, ਅਸੀਂ ਖੁਦ ਜਾਂਦੇ ਹਾਂ, ਹਨਾ, ਤੇ ਡੀਜੇ ਨੂੰ ਬਹੁਤ ਘੱਟ ਚਲਾਇਆ ਜਾਂਦਾ। ਡੀਜੇ ਚਲਾਉਣ ਦਾ ਮਤਲਬ ਇਹ ਨਹੀਂ ਹੈਗਾ ਵੀ ਡੀਜੇ ਲਾਓ, ਡੀਜੇ ਸਾਊਂਡ ਜ਼ਰੂਰੀ ਹੈ, ਪਰ ਗਾਣਿਆਂ ਦੇ ਉੱਤੇ ਨੱਚਣ ਦੀ ਬਜਾਏ, ਗਾਣਿਆਂ ਉੱਤੇ ਐਕਟਿੰਗਾਂ ਕਰਨ ਦੀ ਬਜਾਏ, ਸਾਡਾ ਤਾਂ ਆਪਦਾ ਸੱਭਿਆਚਾਰ ਐਡਾ ਵੱਡਾ ਗਾ, ਇੰਨੇ ਇੰਨੇ ਗੀਤ ਨੇ ਸਾਡੇ, ਇੰਨੀਆਂ ਬੋਲੀਆਂ ਨੇ, ਆਪ ਗਾਓ, ਹਨਾ।
ਹੂੰ ਹੂੰ ਬਿਲਕੁਲ।
ਉਹਦੇ ਨਾਲ ਬਹੁਤ ਸਾਰੀ ਸਰੀਰਕ ਕਸਰਤ ਵੀ ਹੁੰਦੀ ਹੈ।
ਹੂੰ
ਨੱਚਾਂ ਟੱਪਾਂਗੇ ਆਪਾਂ, ਸਾਡੇ ਸਰੀਰ ਦਾ ਗੰਦਾ ਪਸੀਨਾ ਵੀ ਬਾਹਰ ਆਉਂਦਾ, ਕਸਰਤ ਵੀ ਹੁੰਦੀ ਹੈ, ਬਿਮਾਰੀਆਂ ਤੋਂ ਵੀ ਰਹਿਤ ਹੁੰਦੇ ਆ ਨਾ।
ਹੂੰ ਜੀ
ਲੌਜਿਕ ਬਥੇਰੇ ਨੇ ਸਾਡੇ ਸੱਭਿਆਚਾਰ ਦੇ ਵਿੱਚ, ਬਹੁਤ ਕੁਛ ਹੈ ਸਾਡੇ ਵਿੱਚ। ਸੋ ਅਸੀਂ ਤਾਂ ਇਹ ਕਰਨ ਦੀ ਕੋਸ਼ਿਸ਼ ਤੇ ਲੱਗੇ ਹੋਏ ਹਾਂ ਜੀ।
ਜੀ, ਧੰਨਵਾਦ ਬਾਈ ਜੀ, ਤੁਸੀਂ ਸਮੇਂ ਦੇ ਵਿੱਚੋਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ।
ਜੀ, ਧੰਨਵਾਦ ਜੀ। ਤਾਂ pal samao ਲੱਖਾਂ ਭੈਣਾਂ ਦਾ ਉਹ ਇਕਲੌਤਾ ਭਰਾ ਹੈ। ਇਕੱਲੀ ਜਾਂ ਕੈਮਰੇ ਦੇ ਉੱਪਰ ਬੋਲ ਕੇ ਜਾਂ ਸਟੇਟਮੈਂਟਾਂ ਦੇ ਕੇ ਨਹੀਂ, ਇਹ ਅਸਲ ਰੂਪ ਦੇ ਵਿੱਚ ਜਿਹੜਾ ਗਰਾਊਂਡ ਜ਼ੀਰੋ ਤੇ ਲੋਕਾਂ ਦੇ ਵਿੱਚ ਜਾ ਕੇ ਵਿਚਰਦੇ ਆ। ਜਦੋਂ ਤੀਆਂ Punjab ਦੇ ਵਿੱਚ ਆਉਂਦੀਆਂ ਨੇ, ਖਾਸ ਕਰਕੇ ਸਮਾਉ ਨਗਰ ਦੀ ਗੱਲ ਕਰ ਲਈਏ ਤਾਂ Punjab ਤੋਂ ਹੀ ਨਹੀਂ, ਵਿਦੇਸ਼ਾਂ ਤੋਂ, ਇੰਡੀਆ ਤੋਂ, ਭਾਰਤ ਦੇ ਵਿੱਚੋਂ, ਹੋਰ ਸਟੇਟਾਂ ਦੇ ਵਿੱਚੋਂ ਜਿਹੜੀਆਂ ਲੜਕੀਆਂ ਇੱਥੇ ਆਉਂਦੀਆਂ ਨੇ, ਹਫ਼ਤਾ ਹਫ਼ਤਾ ਰਹਿੰਦੀਆਂ ਨੇ, ਉਹ ਮੋਹ ਦੀਆਂ ਤੰਦਾਂ ਜੋ ਸਾਡੇ ਵਿੱਚ ਪਹਿਲਾਂ ਹੁੰਦੀਆਂ ਸੀ, ਖਿੱਚ ਹੁੰਦੀ ਸੀ, ਰਿਸ਼ਤੇਦਾਰੀਆਂ ਕਿਵੇਂ ਮਿਲਦੇ ਹੁੰਦੇ ਸੀ, ਵਿਚਰਦੇ ਹੁੰਦੇ ਸੀ, ਸਮੇਂ ਦੀ ਦੌੜ ਦੇ ਵਿੱਚ, ਪੈਸੇ ਦੀ ਦੌੜ ਦੇ ਵਿੱਚ ਉਹ ਗੱਲਾਂ ਨੇ ਜਿਹੜੀਆਂ ਪਿੱਛੇ ਰਹਿ ਗਈਆਂ, ਫਿੱਕੀਆਂ ਪੈ ਗਈਆਂ। ਪਾਲ ਸਿੰਘ ਸਮਾਓ ਦਾ ਕਹਿਣਾ ਕਿ ਤੀਆਂ ਪਹਿਲਾਂ ਵੀ Punjab ਦੇ ਵਿੱਚ ਲੱਗਦੀਆਂ ਸੀਗੀਆਂ, ਉਹਨਾਂ ਦਾ ਆਉਣ ਦਾ ਜਿਹੜਾ ਮੇਨ ਮਕਸਦ ਹੈ, ਜਿਹੜੀ ਰਿਸ਼ਤਿਆਂ ਦੀ ਸਾਂਝ ਆ ਜਿਹੜੀ ਫਿੱਕੀ ਪੈ ਚੁੱਕੀ ਸੀ, ਉਹ ਸਾਂਝ ਨੂੰ ਗੂੜ੍ਹੀ ਕਰਨਾ। ਔਰ ਇਹ ਮੋਟਿਵ ਲੈ ਕੇ ਜਿਹੜੇ Punjab ਦੇ ਵਿੱਚ ਚੱਲੇ ਹੋਏ ਆ, Punjab ਦੇ ਵਿੱਚ ਨਹੀਂ, ਵਿਸ਼ਵ ਪੱਧਰ ਤੇ ਚੱਲੇ ਹੋਏ ਆ। ਔਰ ਵਿਸ਼ਵ ਤੋਂ ਹੀ ਲੜਕੀਆਂ ਨੇ ਜਿਹੜੀਆਂ ਸਮਾਓ ਪਿੰਡ ਦੇ ਵਿੱਚ ਆਉਂਦੀਆਂ ਨੇ ਔਰ ਲੱਖਾਂ ਦੀ ਗਿਣਤੀ ਦੇ ਵਿੱਚ ਆਉਂਦੀਆਂ ਨੇ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਦਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।